ਇਹੀ ਸੇਧ ਲਈਏ ਆਪਾਂ ਕਿ ਆਪਾਂ ਅੱਖੀਂ ਦਰਸ਼ਨ ਕਰਦੇ ਰਹੇ ਹਾਂ ਮਹਾਂਪੁਰਖਾਂ ਦੇ। ਉਹਨਾਂ ਨੇ ਇੱਕ ਇੱਕ ਪਲ, ਇੱਕ ਇੱਕ ਸਵਾਸ ਆਪਣਾ ਗੁਰੂ ਦੇ ਲੇਖੇ ਲਾ ਦਿੱਤਾ। ਜਦੋਂ ਵੀ ਵਕਤ ਮਿਲਣਾ, ਸੰਗਤ ਵਿੱਚੋਂ ਸਾਧ ਸੰਗਤ ਜੀ ਵਿਹਲੇ ਹੋ ਕੇ ਜਾਂ ਆਪਣੇ ਹੋਰ ਸੇਵਾ ਦੀ ਦੇਖ ਰੇਖ ਤੋਂ ਵਿਹਲੇ ਹੋ ਕੇ ਆਪਣੇ ਸਮੇਂ ਨੂੰ ਅਜਾਈਂ ਨਹੀਂ ਗਵਾਉਣ ਦਿੱਤਾ। ਫਿਰ ਮਹਾਂਪੁਰਖਾਂ ਨੇ ਜੋ ਪੰਥ ਦਾ ਕਾਰਜ ਵੱਡਾ ਸੀ, ਪਿਛਲੇ ਸਾਲ ਪੱਚੀ ਤਰੀਕ ਨੂੰ ਇਹ ਮਹਾਂਪੁਰਖਾਂ ਦੇ ਕੋਲ ਖੜ੍ਹ ਕੇ ਬਚਨ ਸੁਣੇ ਸੀ। ਕਹਿੰਦੇ ਵੀ ਮੇਰੇ ਸਿਰ ਤੇ ਬਹੁਤ ਵੱਡਾ ਬੋਝ ਸੀ ਇਹ, ਜਿਹੜਾ ਈਸ਼ਰ ਮਾਈਕਰੋ ਮੀਡੀਆ ਮਹਾਂਪੁਰਖ ਦੇਣ ਦੇ ਕੇ ਗਏ ਨੇ, ਵੀ ਇਹ ਕਿਤੇ ਮੇਰੇ ਸਿਰ ਨਾ ਰਹਿ ਜਾਵੇ। ਇਹ ਪਿਛਲੇ ਸਾਲ ਪੱਚੀ ਤਰੀਕ ਦੀ ਤਕਰੀਬਨ ਗਿਆਰਾਂ ਕੁ ਵਜੇ ਦੀ ਗੱਲ ਹੈ। ਧਾਮੀ ਸਾਹਿਬ ਕੋਲ ਬੈਠੇ ਸੀ ਤੇ ਉਸ ਵੇਲੇ ਮਹਾਂਪੁਰਖ ਇਹ ਬਚਨ ਕਰ ਰਹੇ ਸੀ। ਤੇ ਸਾਧ ਸੰਗਤ ਜਦੋਂ ਵੀ ਸੇਵਾਵਾਂ ਤੋਂ ਵਿਹਲੇ ਹੋਣਾ ਮਹਾਂਪੁਰਖਾਂ ਨੇ, ਉਸ ਵੇਲੇ ਹੀ ਫਿਰ ਆਪਣਾ ਜਿਹੜਾ ਕਾਰਜ ਉਹਦੇ ਵਿੱਚ ਜੁੜ ਜਾਣਾ। ਸੋ ਇਸ ਕਰਕੇ ਉਹਨਾਂ ਮਹਾਂਪੁਰਖਾਂ ਨੂੰ ਲੱਖ ਲੱਖ ਪ੍ਰਣਾਮ ਹੈ, ਜਿਹੜੇ ਆਪਣਾ ਦਾਚ ਤੇ ਜੀਵਨ ਗੁਰੂ ਕੇ ਲੇਖੇ ਲਾ ਗਏ। ਔਰ ਕਬੀਰ ਸਾਹਿਬ ਜੀ ਐਸੇ ਸਤਿਪੁਰਸ਼ਾਂ ਦੇ ਪਰਥਾਏ ਬਾਣੀ ਵਿੱਚ ਵਰਣਨ ਕਰਦੇ ਨੇ। ਆਓ, ਜੈਸੀ ਉਪਜੀ ਸੀ ਨਿਵਾਤੀ ਤੈਸੀ ਰੱਬਾ ਤੇਰੇ ਪਿਆਰਿਆਂ ਨੇ। ਉਪਜੀ ਸੀ ਨਿਵਾਤੀ ਤੈਸੀ ਰੱਬਾ ਤੇਰੇ ਪਿਆਰਿਆਂ ਨੇ। ਪਿਆਰੇ ਜੀ ਰੱਬਾ ਤੇਰੇ ਪਿਆਰਿਆਂ ਨੇ, ਪਿਆਰੇ ਜੀ ਰੱਬਾ ਤੇਰੇ ਪਿਆਰਿਆਂ ਨੇ। ਰੱਬਾ ਤੇਰੇ ਜੀ ਪਿਆਰਿਆਂ ਨੇ, ਰੱਬਾ ਤੇਰੇ ਜੀ ਪਿਆਰਿਆਂ ਨੇ।
ਉਪਜੀ ਸੀ ਨਿਭਾਤੀ ਤੈਸੀ ਰੱਬਾ ਤੇਰੇ ਪਿਆਰਿਆਂ ਨੇ। ਉਪਜੀ ਸੀ ਨਿਭਾਤੀ ਤੈਸੀ ਰੱਬਾ ਤੇਰੇ ਪਿਆਰਿਆਂ ਨੇ। ਆਓ ਸਾਧ ਸੰਗਤ ਜੀ, ਜੋ ਮਹਾਂਪੁਰਖ ਸਰੀਰ ਕਰਕੇ ਗਏ ਨੇ, ਸਰੀਰ ਕਰਕੇ ਭਾਵੇਂ ਵਾਪਸ ਉਹਨਾਂ ਨਹੀਂ ਪਰਤਣਾ, ਪਰ ਸਾਡੇ ਜੀਵਨ ਤੇ ਉਹਨਾਂ ਦੇ ਕਮਾਏ ਹੋਏ ਬਚਨ ਆਪਾਂ ਚੇਤੇ ਕਰਾਂਗੇ, ਯਾਦ ਕਰਾਂਗੇ, ਜੀਵਨ ਤੇ ਲਾਗੂ ਕਰਾਂਗੇ ਜੋ ਉਹਨਾਂ ਨੇ ਗੁਰੂ।